ਇੱਕ shiromani akali dal ਦੇ ਉਹ ਆਗੂ ਜਿਨ੍ਹਾਂ ਨੂੰ ਪੰਥ ਤੋਂ ਛੇਕ ਵੀ ਦਿੱਤਾ ਗਿਆ, ਬਾਅਦ ਵਿੱਚ ਮਾਫੀਆਂ ਮੰਗੀਆਂ ਗਈਆਂ, ਅਰਦਾਸਾਂ ਹੋਈਆਂ, ਪਰ ਅਗਲੀ ਪੀੜ੍ਹੀ ਵੀ ਉਸੇ ਤਰ੍ਹਾਂ ਦਾ ਚੰਨ ਚਾੜ੍ਹ ਗਈ, ਬਦਨਾਮੀ ਬਹੁਤ ਹੋ ਗਈ। prakash singh langah ਉਹ ਹੈਰੋਇਨ ਦੇ ਨਾਲ ਹਿਮਾਚਲ ਦੇ ਵਿੱਚ ਗ੍ਰਿਫਤਾਰ ਹੋ ਜਾਂਦੇ ਆ, ਨਸ਼ਾ ਵੀ ਬਰਾਮਦ ਹੋ ਜਾਂਦਾ, ਉਹਦੇ ਨਾਲ ਵੀ ਕਾਫੀ ਜ਼ਿਆਦਾ ਬਦਨਾਮੀ ਹੋਈ ਲੰਗਾਹ ਪਰਿਵਾਰ ਦੀ। ਕੀ ਅਗਲੀ ਪੀੜ੍ਹੀ ਨੇ ਵੀ ਸੋਚ ਲਿਆ ਸੀ ਕਿ ਪਹਿਲਾਂ ਵਾਲੀ ਜਿਹੜੀ ਇੱਕ ਪੀੜ੍ਹੀ ਦੀ ਬਦਨਾਮੀ ਹੈ, ਹੁਣ ਅੱਗੇ ਇਸ ਨੂੰ ਲੈ ਕੇ ਜਾਣਾ, ਇਹ ਵਿਰਾਸਤ ਬਣਾ ਲਈ ਉਹਨਾਂ ਨੇ, ਜਾਂ ਕਰਨਾ ਕੁਝ ਹੋਰ ਚਾਹੀਦਾ ਸੀ?
ਦੇਖੋ, ਇਹ ਤਾਂ ਬਹੁਤਾ ਹੀ ਮਸਲਾ ਵੱਡਾ ਕਿ sucha singh langah ਪਹਿਲਾਂ ਉਹਨਾਂ shiromani akali dal ਬਦਨਾਮ ਹੋਇਆ ਉਹਦੇ ਨਾਲ, ਕਿਉਂਕਿ ਜਿੱਥੇ ਉਹਨੇ ਖੇ ਖਾਧੀ, ਜਿੱਥੇ ਵੀਡੀਓ ਬਣੀ ਸੀ, ਉਹ ਗੁਰਦਾਸਪੁਰ ਦੀ ਗੜ੍ਹੀ ਸੀ ਜਿਹੜੀ ਬੜੀ ਇਤਿਹਾਸਕ ਉਹ ਗੁਰਦੁਆਰਾ ਸੀ, ਹਿਸਟੋਰੀਕਲ ਸੀ, ਤੇ ਉੱਥੇ ਇਹੋ ਜਿਹੇ ਇਹਨਾਂ ਨੇ ਬੱਜਰ ਗੁਨਾਹ ਕੀਤਾ, ਇਹੋ ਜਿਹੇ ਕੁਕਰਮ ਕੀਤੇ ਹੈਗੇ, ਉਹਨੂੰ ਸਜ਼ਾ ਮਿਲੀ, ਉਹਨੇ ਮਾਫੀ ਮੰਗੀ ਹੱਥ ਜੋੜ ਕੇ ਅਕਾਲ ਤਖਤ ਵੱਲ ਮੂੰਹ ਕਰਕੇ ਹੈਗੇ ਨੇ। ਪਰ ਉਹ ਜਿਵੇਂ ਕਹਿੰਦੇ ਨੇ ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ, ਕਿਉਂਕਿ ਪੈਸਾ ਜਦੋਂ ਤੁਹਾਡੇ ਘਰ ਆਉਂਦਾ ਨਾ ਦੋ ਨੰਬਰ ਦਾ, ਤੁਹਾਡੀ ਔਲਾਦ ਵਿਗੜਦੀ ਵਿਗੜਦੀ ਹੈਗੀ ਆ। ਬਹੁਤ ਸਾਰੇ ਐਮ ਐਲ ਏਜ਼ ਦੇ ਹੋਰ ਵੀ ਹੈਗੇ ਨੇ ਪਿਛਲਿਆਂ ਦੇ ਤੇ ਅਗਲਿਆਂ ਦੇ, ਜਿਨ੍ਹਾਂ ਦੇ ਆਪ ਬੱਚੇ ਖਾਂਦੇ ਹੈਗੇ ਨੇ, ਕਿਉਂਕਿ ਤੁਸੀਂ ਨਸ਼ੇ ਤੋਂ ਕਮਾਈਆਂ ਕੀਤੀਆਂ ਹੈਗੀਆਂ ਨੇ। ਹੁਣ ਇਹ ਤੇ ਨਹੀਂ, ਹੁਣ sucha singh langah ਦਾ ਮੁੰਡਾ ਅਗਰ ਹੋਰ ਮੁੰਡਿਆਂ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਫੜਿਆ ਜਾਂਦਾ ਹੈਗਾ, ਬਦਨਾਮੀ ਟੱਬਰ ਦੀ ਵੀ ਆ। ਬਦਨਾਮੀ ਟੱਬਰ ਇੱਕ ਹੀ ਹੈ ਕਿ ਅਕਾਲੀ ਦਲ ਵੀ ਟੱਬਰ ਆ। shiromani akali dal ਦੇ ਨਾਲ ਜੁੜਿਆ ਹੋਇਆ ਮੈਂਬਰ ਉਹਨੂੰ ਉਹਦੇ ਵਾਸਤੇ ਮਾਣ ਵਾਲੀ ਗੱਲ ਆ, ਪਰ shiromani akali dal ਵਾਸਤੇ ਉਹਦੇ ਵਾਸਤੇ ਮਾਣ ਵਾਲੀ ਗੱਲ ਉਹ ਹੋ ਸਕਦੀ ਆ, ਤੇ shiromani akali dal ਵਾਸਤੇ ਅਪਮਾਨ ਵਾਲੀ ਗੱਲ ਹੈ ਕਿ ਇਹੋ ਜਿਹੇ ਲੁੱਚੇ ਬੰਦੇ ਰੱਖੇ ਹੈਗੇ ਨੇ ਤੁਸੀਂ ਜਿਹੜੇ ਹੀਰੋਇਨ ਦੇ ਨਾਲ ਫੜੇ ਜਾ ਰਹੇ ਨੇ। ਪਰ ਇਹਨਾਂ ਨੇ ਕਦੀ ਅਕਾਲੀ ਦਲ ਨੇ ਸਟੈਂਡ ਨਹੀਂ ਲਿਆ। ਅਕਾਲੀ ਦਲ ਦੇ ਲੀਡਰ ਦਾ ਇੱਕ ਚੰਡੀਗੜ੍ਹੋਂ ਜਹਾਜ਼ ਤਰਨਤਾਰਨ ਉਤਰਦਾ ਹੈਗਾ, ਕਿਉਂਕਿ ਉੱਥੇ ਇੱਕ ਐਸਐਸਪੀ ਨੇ ਇੱਕ ਅਕਾਲੀ ਦਲ ਦੇ ਲੀਡਰ ਨੂੰ ਉਹਦੀ ਗੱਡੀ ਦੇ ਵਿੱਚੋਂ ਪੰਜ ਕਿਲੋ ਹੀਰੋਇਨ ਸਮੇਤ ਫੜ ਲਿਆ ਸੀ, ਉਹਨੂੰ ਉਸੇ ਉਸ ਐਸਐਸਪੀ ਨੂੰ ਬਦਲ ਦਿੱਤਾ ਗਿਆ। ਜਿਹੋ ਜਿਹੇ ਤੁਸੀਂ ਫਸਲ ਬੀਜੋਗੇ ਉਹੋ ਜਿਹੀ ਤੁਹਾਨੂੰ ਫਸਲ ਵੱਢਣੀ ਪੈਣੀ ਹੈਗੀ। ਤੇ ਅਕਾਲੀ ਦਲ ਫਸਲ ਵੱਢ ਰਿਹਾ ਹੈਗਾ। ਮਾਲਵੇ ਦੇ ਵਿੱਚ ਇੱਕ ਲੀਡਰ ਸੀ ਵੱਡਾ, ਹੁਣ ਉਹ ਦੁਨੀਆ ਦੇ ਵਿੱਚ ਚਲਾ ਗਿਆ। ਜਦੋਂ ਪੁਲਿਸ ਵਾਲੇ ਸਾਲ ਬਾਅਦ ਨਸ਼ਾ ਸਾੜਦੇ ਨੇ, ਇਕੱਠਾ ਹੋ ਜਾਂਦਾ ਨਾ, ਉਹਦੇ ਘਰ ਕਹਿੰਦੇ ਚਲਾ ਜਾਂਦਾ ਸੀ। ਪਿੱਛੇ ਜੇ ਆਪਾਂ ਇੱਕ ਇੰਟਰਵਿਊ ਕੀਤੀ ਸੀ ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ, ਕਹਿੰਦੇ ਦਬਾਬੇ ਦਾ ਇੱਕ ਲੀਡਰ ਸੀ, ਉਹਦੀ ਹਰ ਮਹੀਨੇ ਇੱਕ ਟਰੱਕ ਭੁੱਕੀ ਦਾ ਵਿਕਦਾ ਸੀ, ਉਹ ਵੀ ਉਹ ਵੀ ਅਕਾਲੀ ਦਲ ਦਾ ਲੀਡਰ ਸੀ। ਜਦ ਇਦਾਂ ਦੇ ਲੀਡਰ ਅਕਾਲੀ ਦਲ, ਇੱਕ ਅਕਾਲੀ ਦਲ ਉਹ ਜਿਹੜੀ ਲੋਕਾਂ ਦੀ ਰੂਹ, ਪੰਜਾਬ ਦੀ ਰੂਹ, ਪੰਥ ਦੀ ਰੂਹ, ਇੱਕ ਪੰਥ ਦੀ ਵਿਰਾਸਤ, ਉਸ ਵਿਰਾਸਤ ਨੂੰ ਤਿੰਨ ਚਾਰ ਲੀਡਰਾਂ ਨੇ ਕਿੰਨਾ ਖੋਰਾ ਲਾਇਆ ਹੈਗਾ, ਉਹ ਅੱਜ ਸਾਹਮਣੇ ਹੈਗੇ ਨੇ। ਹੁਣ ਕਿੱਡਾ ਵੱਡਾ ਇੱਕ ਪਰਿਵਾਰ, ਇੱਕ ਕਹਿੰਦੇ ਸੀ ਅਸੀਂ ਬਹੁਤ ਵੱਡੇ ਜੀ ਕੱਟੜ ਅਕਾਲੀ ਹਾਂ ਜੀ, ਔਰ ਇਹਨਾਂ ਪਿੱਛੇ ਜੇ ਬੈਜ ਵੀ ਲਾਏ ਸੀ ਮੈਨੂੰ ਅਕਾਲੀ ਹੋਣ ਦੇ ਮਾਣ, ਤੇ ਅਕਾਲੀ ਲੁੱਚੇ ਕੰਮ ਕਰਨਗੇ ਇਦਾਂ ਦੇ ਉੱਕਾ ਦੁੱਕਾ ਲੀਡਰ, ਕਿ ਅਕਾਲੀ ਦਲ ਦੇ ਨਿਆਣੇ ਹੁਣ ਸਮੈਕ ਤੇ ਹੀਰੋਇਨ ਤੇ ਕੁੜੀਆਂ ਦੇ ਨਾਲ ਹੋਟਲਾਂ ਦੇ ਵਿੱਚ ਫੜੇ ਜਾਣਗੇ? ਇਹ ਕਿੱਡਾ ਵੱਡਾ ਗੁਨਾਹ ਇਹਦਾ ਇਹਦਾ ਇਹ ਜਿਹੜਾ ਅਕਾਲੀ ਦਲ ਦਾ ਇਹ ਨੁਕਸਾਨ ਕਰ ਗਿਆ। ਸੁੱਚਾ ਸਿੰਘ ਨੇ ਵੀ ਨੁਕਸਾਨ ਕੀਤਾ, ਉਹਦਾ ਮੁੰਡਾ ਵੀ ਕਰ ਗਿਆ, ਔਰ ਮੁੰਡੇ ਦਾ ਨਾਮ ਰੱਖਿਆ ਪ੍ਰਕਾਸ਼।
ਉਹ ਕਾਹਦਾ ਚਾਨਣ ਆ? ਅਕਾਲੀ ਦਲ ਦਾ ਚਾਨਣ ਹੈਗਾ। ਹੁਣ ਆਹ ਜਿਹੜਾ ਸਥਿਤੀ ਹੈ, ਹੁਣ ਸ਼੍ਰੋ ਇਹਨੂੰ shiromani akali dal ਕਹਿਣਗੇ ਕਿ ਉਹਦਾ ਪਰਸਨਲ ਮਸਲਾ, ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਪਰ ਪਾਰਟੀ ਦਾ ਤੇ ਇੱਕ ਲੀਡਰ ਆ ਨਾ ਜੀ, ਘੱਟੋ ਘੱਟ ਇੱਕ ਘੱਟੋ ਘੱਟ ਮਾਪਦੰਡ ਤੇ ਹੋਣੇ ਚਾਹੀਦੇ ਕਿ ਜੇ ਕਿਸੇ ਦਾ ਧੀ ਪੁੱਤ ਇਦਾਂ ਦਾ ਨਿਕਲਦਾ, ਉਹਨੂੰ ਪਾਰਟੀ ਚੋਂ ਬਾਹਰ ਕੱਢੋ। ਹਾਂ, ਤੁਸੀਂ ਕਿਉਂ ਗੰਦ ਆਪਣੇ ਸਿਰ ਤੇ ਗੰਦਗੀ ਦਾ ਢੇਰ ਚੁੱਕਣਾ ਹੈਗਾ? ਔਰ ਸਭ ਤੋਂ ਵੱਡੀ ਗੱਲ ਹੈ ਕਿ ਅਕਾਲੀ ਦਲ ਦੇ ਇੱਕ ਲੀਡਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਜਥੇਦਾਰ, ਤੇ ਜਥੇਦਾਰ ਦੇ ਮੁੰਡੇ ਦੀ ਸ਼ਕਲ ਦੇਖ ਲਓ, ਘੋਨਾ ਮੋਨਾ, ਮਤਲਬ ਠੀਕ ਹੈ, ਦਾੜੀ ਤੇ ਅਸੀਂ ਵੀ ਨਹੀਂ ਰੱਖੀ ਹੈਗੀ, ਪਰ ਅਸੀਂ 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 ਜਥੇਦਾਰਾਂ ਦੇ ਨਿਆਣੇ ਥੋੜ੍ਹਾ ਹੈਗੇ, ਤੁਸੀਂ ਤਾਂ ਜਥੇਦਾਰਾਂ ਦੇ ਨਿਆਣੇ। ਔਰ ਸੁੱਚਾ ਸਿੰਘ ਲੰਗਾਹ ਬਾਦਲ ਪਰਿਵਾਰ ਤੇ ਟੌਰ ਰੋਬ ਪਾ ਕੇ ਮੈਨੂੰ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਓ, ਉਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਆ, ਔਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਇੱਕ ਘੋਨਾ ਮੋਨਾ ਹੋਵੇ ਤੇ ਅਕਾਲੀ ਦਲ ਵਾਸਤੇ ਸ਼ਰਮ ਵਾਲੀ ਗੱਲ ਨਹੀਂ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਸ਼ਰਮ ਵਾਲੀ ਗੱਲ ਨਹੀਂ ਹੈ? ਤੇ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅੱਜ ਤੋਂ ਤੇ ਐਲਾਨ ਕਰ ਦੇਣਾ ਚਾਹੀਦਾ ਨਾ, ਅਗਲੀ ਜਦੋਂ ਪੰਜ ਤਖਤਾਂ ਦੇ ਜਾਂ ਪੰਜ ਸਬਾਂ ਦੀ ਮੀਟਿੰਗ ਬੁਲਾਓਗੇ, ਕਿ ਘੱਟੋ ਘੱਟ ਚਲੋ ਐਮਐਲਏ ਅਕਾਲੀ ਦਲ ਦਾ ਘੋਨਾ ਮੋਨਾ ਹੋ ਸਕਦਾ, ਪਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਉਹਨਾਂ ਦੇ ਧੀਆਂ ਪੁੱਤ ਤੇ ਸਾਬਤ ਸੂਰਤ ਹੋਣੇ ਚਾਹੀਦੇ ਨਾ। ਦੂਜਿਆਂ ਨੂੰ ਤਾਂ ਕਹਿ ਦਿੰਦੇ ਕਿ ਸਹਿਜਧਾਰੀ ਸਿੱਖ, ਤੇ ਇਹ ਜਿਹੜਾ ਜਿਹਨੇ ਚੰਦ ਚਾੜਿਆ prakash singh langah ਨੇ, ਇਹਦੀ ਲਾਜ਼ਮੀ ਤੌਰ ਤੇ ਇਹਦੀ ਵੋਟ ਵੀ ਬਣੀ ਹੋਊਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਹਰਿਆਣੇ ਦੇ ਵਿੱਚ ਤੇ ਤਕਲੀਫ ਹੋ ਗਈ ਕਿ ਰਾਮ ਲਾਲ ਨੇ ਤੇ ਰਾਮ ਸਿੰਘ ਨੇ ਬਣਾ ਲਈ, ਪਰ ਉਹਦੀ ਦਾੜੀ ਨਹੀਂ ਹੈਗੀ, ਤੇ ਤੁਹਾਡੇ ਧੀਆਂ ਪੁੱਤ ਤੁਹਾਡੇ ਵੀ ਤੇ ਰੋਡੇ ਫੋਡੇ ਹੀ ਹੈ ਨਾ। ਹੁਣ ਇਹ ਅਕਾਲੀ ਦਲ ਨੇ ਦੇਖਣਾ ਹੈਗਾ ਨਾ ਕਿ ਕਿਉਂ ਤੁਹਾਡਾ ਅਕਾਲੀ ਦਲ ਬਦਨਾਮ ਹੋਇਆ, ਇਹਨਾਂ ਕਰਕੇ ਅਕਾਲੀ ਦਲ ਬਦਨਾਮ ਹੋਇਆ, ਇਹਨਾਂ ਲੋਕਾਂ ਕਰਕੇ ਹੈਗੇ। ਇਹ ਤੁਹਾਨੂੰ ਨਿਤਾਰਾ ਕਰਨਾ ਪੈਣਾ ਹੈਗਾ। ਜੇ ਇਸ ਪਰਿਵਾਰ ਨੂੰ ਬਾਹਰ ਵੀ ਕੱਢ ਦੋਗੇ ਨਾ ਤੇ ਅਕਾਲੀ ਦਲ ਨੂੰ ਫਰਕ ਨਹੀਂ ਪੈਣਾ। ਹੋ ਸਕਦਾ ਕਿ ਸੁੱਚਾ ਸਿੰਘ ਲੰਗਾਹ ਨੂੰ ਫਰਕ ਪੈ ਜੇ, ਕਿਉਂਕਿ ਤੜਫਦੇ ਰਹੇ ਨੇ ਉਹ, ਕਿਉਂਕਿ ਅਕਾਲ ਤਖਤ ਤੋਂ ਉਹਨਾਂ ਨੂੰ ਮਾਫੀ ਐਡੀ ਛੇਤੀ ਨਹੀਂ ਮਿਲੀ ਹੈਗੀ, ਪਰ ਉਹ ਮੁੰਡੇ ਨੇ ਚੰਦ ਚਾੜ੍ਹ ਦਿੱਤਾ ਹੈਗਾ। ਇਸ ਕਰਕੇ ਅਕਾਲੀ ਦਲ ਨੂੰ ਇੱਕ ਬਰੀਕ ਛਾਨਣਾ ਲਾਉਣਾ ਪੈਣਾ ਹੈਗਾ। ਜੇ ਅਕਾਲੀ ਦਲ ਨੇ ਪੰਜਾਬ ਦੀ ਗੱਲ ਕਰਨੀ ਨਾ ਤੇ ਜੇ ਪੰਥ ਦੀ ਗੱਲ ਕਰਨੀ ਆ, ਉਹਨੂੰ ਬਰੀਕ ਛਾਨਣਾ ਲਾਉਣਾ ਪੈਣਾ, ਕਿਉਂਕਿ ਵੱਡਾ ਜਿਹੜਾ ਛਾਨਣਾ ਉਹਦੇ 'ਚ ਫਿਰ ਕੋਈ ਨਾ ਕੋਈ ਚੌਲਾਂ ਦੇ ਨਾਲ ਜੌਂ ਆ ਜਾਂਦੇ ਹੈਗੇ ਨੇ, ਠੀਕ ਹੈ। ਇਸ ਕਰਕੇ ਬੜੀ ਇਹ ਸਥਿਤੀ ਅਕਾਲੀ ਦਲ ਵਾਸਤੇ ਆ ਕਿ ਜੇ ਪੰਥ ਆ ਤੇ ਮਤਲਬ ਧਰਮ ਆ, ਤੇ ਜੇ ਪੰਜਾਬ ਆ, ਇਟ ਮੀਨ ਸਾਨੂੰ ਸ਼ੁੱਧ ਪੰਜਾਬ ਚਾਹੀਦਾ ਹੈਗਾ। ਪੰਜਾਬ ਵਧੇ ਫੁੱਲੇ, ਪੰਜਾਬ ਦੀ ਜਵਾਨੀ ਵਧੇ ਫੁੱਲੇ, ਪਰ ਪੰਜਾਬ ਦੀ ਜਵਾਨੀ ਜਿਹੜੀ ਖੁਦ ਬਰਬਾਦ ਹੋਏ ਨੇ ਤੇ ਲੋਕ ਲੋਕਾਂ ਦੇ ਧੀਆਂ ਪੁੱਤਾਂ ਨੂੰ ਵੀ ਬਰਬਾਦ ਕਰ ਰਹੇ ਨੇ। ਪਿੱਛੇ ਜੇ ਇਹਦਾ ਪਰਚਾ ਫੇਰ ਪਹਿਲਾਂ ਵੀ ਹੋਇਆ ਸੀ ਇਸ ਮੁੰਡੇ ਤੇ, ਤੇ ਸੁੱਚਾ ਸਿੰਘ ਲੰਗਾਹ ਕਹਿੰਦਾ ਸੀ ਕਿ ਵਿਰੋਧੀਆਂ ਦੀ ਚਾਲ ਆ, ਮੈਨੂੰ ਬਦਨਾਮ ਕਰ ਰਹੇ। ਤੇ ਹਿਮਾਚਲ ਦੇ ਵਿੱਚ ਤੇ ਨਹੀਂ ਨਾ, ਹਿਮਾਚਲ 'ਚ ਫੜਿਆ ਗਿਆ, ਰੇਡ ਪਈ ਆ, ਫੜਿਆ ਗਿਆ, ਉਹਦੇ 'ਚ ਪਤਾ ਲੱਗਾ ਕਿ ਤੁਹਾਡਾ ਫਰਜ਼ੰਦ ਨਿਕਲ ਆਇਆ। ਤੇ ਇਹ ਇਹ ਅਕਾਲੀ ਦਲ ਦੇ ਬਹੁਤ ਸਾਰੇ ਹੋਰ ਵੀ ਇਦਾਂ ਦੇ ਜਿਹੜੇ ਹੈਗੇ ਨਾ ਕੋਹੇ ਨੂਰ, ਉਹ ਕੋਹੇ ਨੂਰਾਂ ਨੇ ਹੀ ਅਕਾਲੀ ਦਲ ਬਦਨਾਮ ਕੀਤਾ ਹੈਗਾ। ਹੁਣ ਇਹ ਅਕਾਲੀ ਦਲ ਨੂੰ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਪੈਣਾ ਹੈਗਾ ਕਿ ਪਿੱਛੇ ਜੇ ਜਦੋਂ ਤੁਹਾਡੀਆਂ ਯੂਥ ਅਕਾਲੀ ਦਲ ਨਾ ਵਾਈ ਏ ਏ ਡੀ, ਉਹਦੇ 'ਚ ਬੜਾ ਕੁਝ ਚੱਲਦਾ ਰਿਹਾ ਹੈਗਾ, ਤੁਹਾਡੇ ਬਹੁਤ ਸਾਰੇ ਲੀਡਰਾਂ ਤੇ ਸਵਾਲ ਖੜੇ ਹੋਏ ਨੇ।
ਇਹੋ ਜਿਹੇ ਲੀਡਰਾਂ ਕਰਕੇ ਕਦੋਂ ਕੋਈ ਵੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਰਹੀ, ਸਵਾਲ ਉੱਠਦੇ ਰਹੇ, ਕਹਿੰਦੇ ਪੁਰਾਣਿਆਂ ਨੇ ਜੜ੍ਹਾਂ ਲਾਈਆਂ। ਪੁਰਾਣੇ ਕੌਣ ਸੀ? ਅਕਾਲੀ। aam aadmi party ਦੇ ਦੌਰਾਨ ਜੇ ਨਸ਼ਾ ਵਿਕਦਾ ਫੜਿਆ ਜਾਂਦਾ ਜਾਂ ਕੋਈ ਬੋਲਬਾਲਾ ਨਸ਼ੇ ਦਾ ਚੱਲਦਾ ਤਸਕਰਾਂ ਦਾ, ਕਹਿੰਦੇ ਫਿਰ ਇਹ ਵਿਕਾਇਆ ਕਿਹਨੇ ਆ, ਜੜ੍ਹਾਂ ਕਿਹਨੇ ਲਾਈਆਂ? ਅਕਾਲੀ ਦਲ ਨੇ। ਇਹਨਾਂ ਕਰਕੇ ਹੀ ਅਕਾਲੀ ਦਲ ਵੱਲ ਉਂਗਲ ਉੱਠ ਜਾਂਦੀ ਆ।
ਨਹੀਂ, ਉਹ ਤਾਂ ਜੇ ਮੌਜੂਦਾ ਸਰਕਾਰ ਅੱਜ ਵੀ ਕਹਿ ਰਹੀ ਹੈ ਕਿ ਅਕਾਲੀ ਦਲ ਨੇ ਜੜ੍ਹਾਂ ਲਾਈਆਂ, ਤੇ ਫਿਰ ਤੁਹਾਡੀ ਪੱਚੀ ਮਹੀਨੇ ਦੀ ਸਰਕਾਰ ਹੋ ਗਈ, ਤੁਸੀਂ ਜੜ੍ਹਾਂ ਵੱਢੀਆਂ ਕਿਉਂ ਨਹੀਂ? ਕਿੱਡੀਆਂ ਕੀ ਡੂੰਘੀਆਂ ਜੜ੍ਹਾਂ ਨੇ? ਮਤਲਬ ਤੁਸੀਂ ਕੰਮ ਨਹੀਂ ਕਰ ਰਹੇ ਹੈ। ਜਦੋਂ ਤੁਸੀਂ ਬੰਦਾ ਕੋਈ ਕੰਮ ਨਹੀਂ ਨਾ ਕਰਦਾ, ਫਿਰ ਉਹ ਕਿਸੇ ਤੇ ਰੋਸਾ ਹੀ ਸੁੱਟ ਸਕਦਾ, ਇਲਜ਼ਾਮ ਹੀ ਲਗਾ ਸਕਦਾ। ਜੇ ਤੁਸੀਂ ਕਹਿ ਰਹੇ ਕਿ ਅਕਾਲੀ ਦਲ ਜਾਂ ਕਾਂਗਰਸ ਵੇਲੇ ਸੀ, ਤੇ ਮਤਲਬ ਤੁਸੀਂ ਕੰਮ ਕਰ ਨਹੀਂ ਕਰਨਾ ਚਾਹੁੰਦੇ ਨਾ, ਮਤਲਬ ਪੁਲਿਸ ਵਾਲੇ ਤੁਹਾਡੇ ਨਹੀਂ ਕੰਮ ਕਰਨਾ ਚਾਹੁੰਦੇ, ਤੁਹਾਡੇ ਐਮਐਲਏ ਕੰਮ ਜਾਂ ਐਮਐਲਏ ਨਹੀਂ ਕੰਮ ਕਰਨਾ ਚਾਹੁੰਦੇ ਨਾ।
ਜਾਂ ਉਹਨੇ ਕਾਬਲ ਨਹੀਂ।
ਪਿੱਛੇ ਜੇ ਤੇ ਮਾਝੇ ਦੇ ਵਿੱਚ ਇੱਕ ਐਮਐਲਏ ਦਾ ਭਤੀਜੇ ਦਾ ਵੀ ਨਾਮ ਆ ਗਿਆ ਸੀ, ਤੇ ਬਾਅਦ ਚ ਉਹ ਐਮਐਲਏ ਕਹਿੰਦਾ ਮੇਰਾ ਭਤੀਜਾ ਨਹੀਂ ਹੈਗਾ, ਮੁੱਕਰ ਜਾਂਦੇ ਹੈਗੇ ਨਾ ਜੀ।
ਹੂੰ
ਇੱਥੇ ਤੇ ਬੰਦੇ ਵੀ ਮੁੱਕਰ ਗਏ ਕਿ ਪਿਓਾਂ ਤੋਂ ਲੋਕਾਂ ਨੇ ਆਪਣਾ ਕਿਨਾਰਾ ਕਰ ਲਿਆ ਨਾ ਜੀ, ਤੇ ਭਤੀਜਿਆਂ ਦੇ ਭਤੀਜੇ ਤੇ ਭਤੀਜੇ ਤੇ ਫਿਰ ਸ਼ਰੀਕਾ ਆ ਜਾਂਦਾ ਹੈਗਾ। ਜਦੋਂ ਐਮਐਲਏ ਆਪਣੇ ਪਿਓਾਂ ਤੋਂ ਕਿਨਾਰਾ ਕਰ ਲੱਗ ਪਏ ਤੇ ਭਤੀਜਿਆਂ ਨਾਲ ਤੇ ਸ਼ਰੀਕਾ ਹੁੰਦਾ ਨੇ, ਤੁਸੀਂ ਉੱਥੋਂ ਵੀ ਮੁੱਕਰੇ ਹੋਗੇ। ਇਸ ਕਰਕੇ ਜੇ ਅੱਜ ਸਰਕਾਰ, aam aadmi party ਸਰਕਾਰ ਕਹਿ ਰਹੀ ਆ ਕਿ ਅਕਾਲੀਆਂ ਨੇ ਜੜ੍ਹਾਂ ਲਾਈਆਂ, ਪਰ ਜੜ੍ਹਾਂ ਜਿੰਨੇ ਵੀ ਮਰਜ਼ੀ ਲਾਈਆਂ ਹੋਣ, ਪਰ ਆਹ ਜਿਹੜੀ ਸਰਕਾਰ ਆ, ਮਤਲਬ ਪੱਚੀ ਮਹੀਨਿਆਂ ਦੇ ਵਿੱਚ ਤੁਹਾਡੀ ਪੁਲਿਸ, ਤੁਹਾਡੇ ਐਮਐਲਏ, ਤੁਹਾਡੇ ਐਸਐਸਪੀ, ਤੁਹਾਡੇ ਐਸਐਚਓ, ਉਹ ਤਾਂ ਨਹੀਂ ਅਕਾਲੀਆਂ ਨੂੰ ਸਲੂਟ ਮਾਰਦੇ, ਉਹ ਤਾਂ ਨਹੀਂ ਕਾਂਗਰਸੀਆਂ ਨੂੰ ਸਲੂਟ ਮਾਰਦੇ। ਤੁਹਾਨੂੰ ਵੱਜਦੇ ਨਾ ਸਲੂਟ, ਤੁਹਾਡੇ ਕਹਿਣ ਤੇ ਐਸਐਚਓ ਲੱਗਦੇ ਨਾ, ਤੁਹਾਡੇ ਕਹਿਣ ਤੇ ਡੀਐਸਪੀ ਲੱਗਦੇ ਨਾ, ਤੁਹਾਡੇ ਕਹਿਣ ਤੇ ਐਸਐਸਪੀ ਲੱਗਦੇ ਨੇ, ਜਾਂ ਫਿਰ ਦਿੱਲੀਓਂ ਜਾ ਕੇ ਲੱਗਦੇ ਨੇ। ਜੇ ਤੁਹਾਡੀ ਇੱਥੇ ਐਸਐਚਓ, ਡੀਐਸਪੀ, ਐਸਐਸਪੀ ਸੁਣਵਾਈ ਨਹੀਂ ਕਰੇ, ਕੀ ਹੋਰ ਕੋਈ ਦਿੱਲੀਓਂ ਆ ਕੇ ਐਸਐਸਪੀ, ਐਸਐਚਓ, ਡੀਐਸਪੀ ਲਾ ਰਿਹਾ? ਤੇ ਇਹਦਾ ਮਤਲਬ ਹੈ ਕਿ ਇਹ ਫਿਰ ਹੁੰਦਾ ਵੀ ਕੰਮ ਨਹੀਂ ਕਰਨਾ ਹੈਗਾ, ਜਾਂ ਕਿ ਜਿੱਦਾਂ ਪਹਿਲਾਂ ਨਸ਼ਾ ਵਿਕਦਾ ਵਿਕਣ ਤੋਂ ਸਾਨੂੰ ਕੀ ਹੈਗਾ ਨਾ, ਫਿਰ ਇਹ ਸੋ ਹੋ ਸਕਦਾ।
ਜੀ।